ਕੰਗਨਾ ਰਣੌਤ ਦੀ ਇੱਕ ਟਿੱਪਣੀ ਨੇ ਦੁਬਾਰਾ ਵਿਵਾਦ ਖੜ੍ਹਾ ਕਰ ਦਿੱਤਾ। ਹੁਣ ਕਿਸਾਨਾਂ ਦੇ ਵਿੱਚ ਰੋਸ ਭੜਕ ਉੱਠਿਆ ਆ। ਜਿੱਥੇ ਪਹਿਲਾਂ ਸਿੱਧੇ ਤੌਰ ਦੇ ਉੱਤੇ ਸਿੱਖ ਇਤਿਹਾਸ ਨੂੰ ਵਿਗਾੜਨ ਦੇ ਇਲਜ਼ਾਮ ਕੰਗਨਾ ਰਣੌਤ ਤੇ ਲੱਗ ਰਹੇ ਸੀ, ਹੁਣ ਕਿਸਾਨ ਵੀ ਕੰਗਨਾ ਰਣੌਤ ਦੇ ਨਾਲ ਨਾਰਾਜ਼ ਨਜ਼ਰ ਆ ਰਹੇ ਨੇ। ਉਹਦਾ ਕਾਰਨ ਕੀ ਹੈ? ਕੰਗਨਾ ਰਣੌਤ ਨੇ ਤਿੰਨ ਕਾਲੇ ਕਾਨੂੰਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਗੱਲ ਕਹੀ ਹੈ, ਜਿਸ ਤੋਂ ਬਾਅਦ ਕਿਸਾਨ ਗੁੱਸੇ 'ਚ ਨੇ, ਤੈਸ਼ 'ਚ ਨੇ। ਪਰ ਕੀ ਸਿਰਫ ਗੁੱਸੇ ਤੇ ਤੈਸ਼ ਦੇ ਨਾਲ ਕੰਮ ਸਰ ਜਾਏਗਾ ਜਾਂ ਕਿਸਾਨ ਕੁਝ ਹੋਰ ਵੀ ਸੋਚੀ ਬੈਠੇ ਨੇ? ਕੀ ਕਿਸਾਨ ਇਸ ਗੱਲ ਨੂੰ ਆਈ ਗਈ ਕਰ ਦੇਣਗੇ ਜਾਂ ਕਿਸਾਨ ਇਸ ਦੇ ਖਿਲਾਫ ਕੁਝ ਵੱਡਾ ਐਕਸ਼ਨ ਕਰਨ ਦੀ ਫਿਰਾਕ ਦੇ ਵਿੱਚ ਨੇ? ਵੱਡੇ ਸਵਾਲ ਬਣ ਰਹੇ ਆ। ਕੰਗਨਾ ਰਣੌਤ ਆਪਣੇ ਪੱਧਰ ਦੇ ਉੱਤੇ ਬੜੀਆਂ ਗੱਲਾਂ ਕਰ ਰਹੇ ਨੇ, ਜਿਵੇਂ ਕਿ ਉਹਨਾਂ ਨੇ ਆਪਣੀ ਇੱਕ ਸੋਸ਼ਲ ਮੀਡੀਆ ਸਟੇਟਮੈਂਟ ਦੇ ਵਿੱਚ ਕਿਹਾ ਵੀ ਹੈ ਕਿ ਇਹ ਬਿਆਨ ਮੇਰਾ ਆਪਣਾ ਬਿਆਨ ਹੈ। ਉਸ ਵੇਲੇ ਜਦੋਂ bjp ਦੇ ਸੀਨੀਅਰ ਲੀਡਰ ਨੇ ਇਹ ਦਾਅਵਾ ਕੀਤਾ ਸੀ, ਇਹ ਕਲੇਮ ਕੀਤਾ ਸੀ ਕਿ bjp ਲੀਡਰਸ਼ਿਪ ਦਾ ਜਾਂ bjp ਦੇ ਕਿਸੇ ਹੋਰ ਆਗੂ ਦਾ ਕੰਗਨਾ ਰਣੌਤ ਦੇ ਦਾ ਬਿਆਨਾਂ ਦੇ ਨਾਲ ਕੋਈ ਮਸਲਾ ਨਹੀਂ ਹੈ, ਕੋਈ ਮਤਲਬ ਨਹੀਂ ਹੈ, ਕੋਈ ਸਾਂਝ ਨਹੀਂ ਹੈ। ਉਦੋਂ ਜਵਾਬ ਦੇ ਵਿੱਚ ਕੰਗਨਾ ਰਣੌਤ ਨੇ ਇਹਦਾ ਜਵਾਬ ਦਿੱਤਾ ਸੀ ਕਿ ਬਿਲਕੁਲ ਇਹ ਵਿਚਾਰ ਉਹਨਾਂ ਦੇ ਆਪਣੇ ਨੇ। ਹੁਣ ਜੇ ਉਹਨਾਂ ਦੇ ਆਪਣੇ ਵਿਚਾਰ ਨੇ ਔਰ ਜੇ ਨਾ ਵੀ ਹੁੰਦੇ, ਤਾਂ ਹੁਣ ਕੀ ਕਿਸਾਨ ਇਸ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਚੁੱਪ ਬਹਿਣਗੇ ਜਾਂ ਕੋਈ ਵੱਡਾ ਐਕਸ਼ਨ ਕਰਨਗੇ? ਕਿਸਾਨ ਆਗੂ ਕੀ ਕਰਨ ਲੱਗੇ ਨੇ, ਕੀ ਪ੍ਰੋਗਰਾਮ ਹੈ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਜਿਹੜਾ ਕੰਗਨਾ ਰਣੌਤ ਨੇ ਹੁਣ ਬਿਆਨ ਦਿੱਤਾ ਹੈ, ਮੈਂ ਸਮਝਦਾ ਵੀ ਉਹਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ, ਉਹਦੇ ਬਿਆਨ ਨੂੰ ਬਾਹਲੀ ਤਰਜੀਹ ਦੇਣੀ ਨਹੀਂ ਚਾਹੀਦੀ ਇਹ। ਪਰ bjp ਤੇ ਜਿਹੜੀ ਸਾਨੂੰ ਸ਼ੰਕੇ ਨੇ ਕਿ bjp ਦੀ ਇਹ ਮਗਰ ਗਾਈਡਲਾਈਨ ਤਾਂ ਨਹੀਂ, ਕਿਉਂਕਿ ਜੇ ਉਹ bjp ਦੇ ਵਿਧੀ ਵਿਧਾਨ ਤੋਂ ਬਾਹਰ ਜਾ ਕੇ ਬੋਲਦੀ ਹੈ, ਜਿਵੇਂ ਕਹਿੰਦੇ ਨੇ ਕਿ ਨੱਡਾ ਜੀ ਨੇ ਉਹਨੂੰ ਰੋਕਿਆ ਹੈ ਤੇ ਉਹ ਜੀ ਇਹ ਕਹਿ ਦਿੰਦੇ ਨੇ ਬਾਅਦ ਚ ਕਿ ਉਹਦਾ ਪਰਸਨਲ ਬਿਆਨ ਹੈ, ਪਰ ਇਹ ਨਜ਼ਰ ਆਉਂਦਾ ਸਾਫ਼ ਸ਼ਬਦਾਂ 'ਚ, ਜਿੰਨਾ ਚਿਰ ਉਹਨੂੰ bjp ਪਨਿਸ਼ ਨਹੀਂ ਕਰਦੀ, ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਨਹੀਂ ਦਿਖਾਉਂਦੀ, ਉਹਨੂੰ ਸਰਕਾਰ ਤੋਂ ਬਾਹਰ ਨਹੀਂ ਕਰਦੀ, ਕਿਉਂਕਿ ਉਹ ਸਰਕਾਰ ਦੇ ਹਿੱਸਾ ਇਸ ਵੇਲੇ ਮੈਂਬਰ ਪਾਰਲੀਮੈਂਟ ਹੈ ਸੱਤਾਧਾਰੀ ਪਾਰਟੀ ਦੀ। ਸੋ ਉਹ ਜਿੰਨਾ ਚਿਰ ਉਹਨੂੰ ਬਾਹਰ ਨਹੀਂ bjp ਕਰਦੀ, ਓਨਾ ਚਿਰ ਅਸੀਂ ਇਹ ਸਮਝਾਂਗੇ ਕਿ ਇਹ bjp ਦਾ ਹੀ ਬਿਆਨ ਹੈ, bjp ਦੀ ਗਾਈਡਲਾਈਨ ਤੋਂ ਹੀ ਉਹ ਬੋਲ ਰਹੀ ਹੈ। ਸੋ ਇਹ bjp ਇਹ ਤੋਂ ਕਿਨਾਰਾ ਨਹੀਂ ਕਰ ਸਕਦੀ। bjp ਦਾ ਸ਼ੜਯੰਤਰ ਹੈ ਕਿ ਕੰਗਨਾ ਰਣੌਤ ਤੋਂ ਬਿਆਨ ਦਵਾਉਂਦੇ ਨੇ ਤੇ ਫਿਰ ਬਾਅਦ ਚ ਕਹਿ ਦਿੰਦੇ ਨੇ ਕਿ ਉਹਦਾ ਪਰਸਨਲ ਬਿਆਨ ਹੈ। ਸੋ ਇਹ ਬਿਲਕੁਲ ਇਹਨੂੰ ਪਰਸਨਲ ਬਿਆਨ ਨਹੀਂ ਮੰਨਿਆ ਜਾਏਗਾ, ਇਹ bjp ਦਾ ਹੀ ਬਿਆਨ ਹੈ, bjp ਦੀ ਗਾਈਡਲਾਈਨ ਤੇ ਬੋਲਦੀ ਹੈ। ਜੇ ਨਹੀਂ ਬੋਲਦੀ bjp ਦੀ ਗਾਈਡਲਾਈਨ ਤੇ, bjp ਨੂੰ ਲੱਗਦਾ ਹੈ ਕਿ ਉਹਦਾ ਪਰਸਨਲ ਬਿਆਨ ਹੈ, ਤੇ ਫਿਰ bjp ਉਹਨੂੰ ਪਨਿਸ਼ ਕਰੇ, ਉਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਵੇ, ਉਹਨੂੰ ਹੁਣੇ ਪਾਰਟੀ ਚੋਂ ਬਾਹਰ ਕੱਢਣ, ਤਾਂ ਕਿ ਉਹਦੀ ਜਿਹੜੀ ਇਹ ਜਿਹੜੀ ਉਹ ਬੋਲਦੀ ਹੈ ਬਾਰ-ਬਾਰ, ਉਹ ਬੋਲਣੋਂ ਹਟੇ। ਸੋ ਇਸ ਕਰਕੇ ਅਸੀਂ ਕਵਾਂਗੇ ਕਿ bjp ਦਾ ਹੀ ਬਿਆਨ ਹੈ।